ਸਟਾਫ ਵਾਲੇ ਸਾਰੇ ਆ ਜਾਓ ਬੇਟਾ, ਆ ਜਾਓ। ਸ਼ਾਬਾਸ਼। ਹਾਂ, ਮਾੜਾ ਨੱਪ ਲਓ ਜੀ ਥੱਲੇ। ਮੈਂ ਫੂਲਾ ਨਾ ਰਹੇ ਬਾਅਦ ਚ। ਹਾਂਜੀ, ਆ ਪ੍ਰਧਾਨ ਜੀ ਆ ਜਾਓ।
ਮੈਂ ਤਾਂ ਲਾਤੀ ਢੇਰ।
ਪਹਿਲਾਂ ਪਹਿਲਾਂ
ਰੱਬ ਨੂੰ ਮੰਨਦੇ ਪਰ ਜੜ ਵਿਖਾ ਦੇ ਕੇ ਚੱਲ।
ਆਹ ਪਹਿਲਾਂ ਕਹਿੰਦੇ ਨਾ ਉਹ ਰੱਬ ਨੂੰ ਜੜ ਦਿਖ ਜੂਗੀ।
ਨੱਪ ਲਓ ਜੀ ਆਸੇ ਪਾਸੇ ਪੂਰਾ।
ਮੈਡਮ, ਕੀ ਨਾਮ ਆ ਆਪਣਾ? ਅੱਜ ਤੁਹਾਡੇ ਕਾਲਜ ਦੇ ਵਿੱਚ ਬੂਟੇ ਲਗਾਏ ਗਏ ਨੇ, ਕਿਹੜੀ ਸੰਸਥਾ ਵੱਲੋਂ ਲਗਾਏ ਗਏ, ਕੀ ਕਹਿਣਾ ਚਾਹੋਗੇ?
ਇਹ ਸਾਡੇ ਬਠਿੰਡਾ ਦਿਹਾਤੀ ਪ੍ਰੈਸ ਕਲੱਬ ਵੱਲੋਂ ਲਗਾਏ ਜਾ ਰਹੇ ਨੇ ਜੀ, ਤੇ ਪਹਿਲਾਂ ਵੀ ਅਸੀਂ ਕਾਲਜ ਵਿੱਚ ਕਾਫੀ ਪੌਦੇ ਲਗਾਏ ਨੇ, ਪਰ ਅੱਜ ਉਹਨਾਂ ਵੱਲੋਂ, ਪ੍ਰੈਸ ਵਾਲਿਆਂ ਵੱਲੋਂ ਵੀ ਪੌਦੇ ਸਾਡੇ ਕਾਲਜ 'ਚ ਕਾਫੀ ਲਗਾਏ ਗਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੇ ਪਾਸੇ ਜਿਹੜਾ ਰੈਵਨਿਊ ਗ੍ਰੀਨ ਹੋ ਜਾਵੇ। ਬੈਲਟ ਪ੍ਰਸ਼ਾਸਨ ਵੱਲੋਂ ਵੀ ਆਪਾਂ ਨੂੰ ਹੁਕਮ ਹੈ ਸਾਰਿਆਂ ਨੂੰ, ਤੇ ਅਸੀਂ ਸੋਚਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਕਾਲਜ ਪੌਦੇ ਲਗਾਏ ਜਾਣ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਆਮ ਜਨਤਾ ਨੂੰ?
ਅਸੀਂ ਸਾਰੇ ਬੱਚਿਆਂ ਨੂੰ ਵੀ ਪ੍ਰੇਰਨਾ ਦਿੰਦੇ ਰਹਿੰਦੇ ਹਾਂ, ਸਮਾਜ ਨੂੰ ਵੀ, ਵੀ ਜੇ ਪੌਦੇ ਹੋਣਗੇ ਤਾਂ ਹੀ ਸਾਡੀ ਜ਼ਿੰਦਗੀ ਲੰਬੀ ਹੋ ਸਕੂਗੀ। ਇਸ ਕਰਕੇ ਸਾਰੇ ਵੱਧ ਤੋਂ ਵੱਧ ਪੌਦੇ ਲਗਾਓ। ਆਪਣੇ ਬਰਥਡੇ ਤੇ, ਐਨੀਵਰਸਰੀ ਤੇ ਜਾਂ ਚੰਗੇ ਮਾਹੌਲ ਦੇ ਵਿੱਚ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ, ਤੁਸੀਂ ਉੱਥੇ ਪੌਦੇ ਲਗਾਓ।
ਹਾਂਜੀ ਸਰ, ਆਪਣਾ ਕੀ ਨਾਮ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜਸਕਰਨ ਸਿੰਘ ਸੀਵੀ ਹਾਂ, ਸਰਪ੍ਰਸਤ ਪ੍ਰੈਸ ਕਲੱਬ ਦਿਹਾਤੀ ਬਠਿੰਡਾ ਨੂੰ, ਜਿਨ੍ਹਾਂ ਨੇ ਆਪਦਾ ਬਹੁਤ ਹੀ ਰੁਝੇਵਿਆਂ ਚੋਂ ਕੱਢ ਕੇ ਆਏ ਸਾਲ ਦੀ ਤਰ੍ਹਾਂ ਜਿਹੜੀ ਮਾਨਵਤਾ ਦੀ ਸੇਵਾ ਕਰ ਰਹੇ ਆ, ਇਹਨਾਂ ਦਾ ਕੋਈ ਸਾਨੀ ਨਹੀਂ। ਐਵੇਂ ਮਾਨਵਤਾ ਦੀ ਸੇਵਾ ਹੋਣੀ ਚਾਹੀਦੀ ਹੈ। ਅੱਜ ਅਸੀਂ ਪ੍ਰਿੰਸੀਪਲ ਬੀਬਾ ਰਾਜਵਿੰਦਰ ਕੌਰ ਜੀ ਦੇ ਸਹਿਯੋਗ ਦੇ ਨਾਲ ਇਸ ਕਾਲਜ ਦੇ ਵਿੱਚ ਬੂਟੇ ਲਾਏ ਆ। ਸੋ ਉਮੀਦ ਕਰਦੇ ਹਾਂ ਵੀ ਵਾਤਾਵਰਨ ਜਿਹੜਾ ਸਾਫ਼ ਹੋਵੇ ਤੇ ਜਿਹੜਾ ਖਲਾਅ ਜਿਹੜਾ ਵਾਤਾਵਰਨ ਪ੍ਰਤੀ ਪੈਦਾ ਹੋਇਆ ਉਹ ਦੂਰ ਹੋਵੇ ਜੀ।
ਹਾਂਜੀ ਸਰ, ਕੀ ਨਾਮ ਆ ਆਪਣਾ? ਅੱਜ ਕੀ ਪ੍ਰੋਗਰਾਮ ਰੱਖਿਆ ਤੁਸੀਂ ਇੱਥੇ?
ਮੈਂ ਡਾਕਟਰ ਗੁਰਜੀਤ ਚੌਹਾਨ ਜੀ, ਪ੍ਰੈਸ ਕਲੱਬ ਦਿਹਾਤੀ ਬਠਿੰਡਾ ਪ੍ਰੈਜ਼ੀਡੈਂਟ। ਸੋ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਮਹੀਨੇ ਦੇ ਵਿੱਚ, ਸਾਉਣ ਦੇ ਮਹੀਨੇ ਵਿੱਚ ਅਸੀਂ ਪੇੜ ਪੌਦੇ, ਫੁੱਲਦਾਰ ਫਲਦਾਰ ਪੌਦੇ ਲਾਉਣੇ ਅਸੀਂ।
ਸਾਂਝੀਆਂ ਥਾਵਾਂ 'ਤੇ ਆਉਂਦੇ ਹਾਂ, ਸਕੂਲ ਕਾਲਜ ਹੋ ਗਏ, ਗੁਰੂ ਘਰ ਹੋ ਗਏ, ਸ਼ਮਸ਼ਾਨ ਘਾਟ ਹੋ ਗਏ ਜਾਂ ਪਿੰਡ ਦਾ ਕੋਈ ਜੀ ਸਾਂਝਾ ਥਾਂ, ਧਰਮਸ਼ਾਲਾ ਹੋ ਗਈ। ਅਸੀਂ ਹਰ ਸਾਲ ਕ- ਲੰਮੇ ਸਮੇਂ ਤੇ ਅਰਸੇ ਤੋਂ ਇਹ ਸੇਵਾ ਕਰਦੇ ਰਹੇ ਹਾਂ। ਇਹਨਾਂ ਦੇ ਨਾਲ ਨਾਲ, ਪੌਦਿਆਂ ਦੇ ਨਾਲ ਨਾਲ ਹੀ ਅਸੀਂ ਮੈਡੀਕਲ ਕੈਂਪ ਲਾਉਣੇ ਫ੍ਰੀ, ਅੱਖਾਂ ਦਾ ਕੈਂਪ ਲਾਤਾ, ਹੱਡੀਆਂ ਬਾਰੇ ਲਾਤਾ। ਸੋ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਦਾ ਹੈ। ਪੌਦੇ ਅਸੀਂ ਇਸ ਕਾਰਨ ਲਾ ਰਹੇ ਹਾਂ ਕਿ ਜੋ ਆਉਣ ਵਾਲਾ ਭਵਿੱਖ ਹੈ, ਆਕਸੀਜਨ ਦੀ ਬਹੁਤ ਲੋੜ ਪੈ ਰਹੀ ਹੈ। ਇੱਡੇ ਸੱਠ ਸਾਲ ਦੀ ਉਮਰ ਹੋ ਗਈ, ਅਸੀਂ ਕਿਤੇ ਆਕਸੀਜਨ ਦੀ ਮਰੀਜ਼ ਦੀ ਵੇਖੀ ਵੀ ਘਟ ਗਈ ਹੈ। ਸਿਰਫ ਕਾਰਨ ਹੈ ਪੌਦੇ ਨਾ ਹੋਣ ਕਾਰਨ, ਕਟਾਈ ਬਹੁਤ ਹੋ ਰਹੀ ਹੈ ਪੌਦਿਆਂ ਦੀ। ਸੋ ਇਸ ਕਰਕੇ ਵਾਤਾਵਰਨ ਬਹੁਤ ਅਸ਼ੁੱਧ ਹੋ ਰਿਹਾ ਹੈ। ਸੋ ਇਹ ਸਾਡੀ ਸਾਰੇ ਹੀ ਇਲਾਕੇ ਨੂੰ ਪੁਰਜੋਰ ਅਪੀਲ ਹੈ ਕਿ ਇੱਕ ਇੱਕ ਰੁੱਖ ਹਰ ਘਰ ਬੂਹੇ ਅੱਗੇ ਲਾਉਣਾ ਚਾਹੀਦਾ, ਉਹਦੀ ਦੇਖ ਰੇਖ ਕਰਨੀ ਚਾਹੀਦੀ ਹੈ, ਉਹਨੂੰ ਬੜਾ ਕਰਨਾ ਚਾਹੀਦਾ, ਤਾਂ ਜੋ ਕਿ ਆਉਣ ਵਾਲੀ ਜੋ ਜਨਰੇਸ਼ਨ ਆਪਣੀ ਪੀੜ੍ਹੀ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਪ੍ਰਦੂਸ਼ਣ ਦੀ ਦਿੱਕਤ ਨਾ ਆਵੇ।
ਅੱਜ ਤੁਸੀਂ ਕਿੱਥੇ ਇੱਥੇ ਪੌਦੇ ਲਾਏ ਹੈ?
ਅਸੀਂ ਅੱਜ ਗੋਨਿਆਣਾ ਮੰਡੀ ਕਾਲਜ ਹੈ, ਗਰਲ ਕਾਲਜ ਭਾਈ ਆਸਾ ਸਿੰਘ ਗਰਲ ਕਾਲਜ ਦੇ ਵਿੱਚ ਪੌਦੇ ਲਾਏ ਆ।
ਕੀ ਨਾਮ ਹੈ ਕਾਲਜ ਦਾ?
ਸਾਨੂੰ ਸੇਵਾ ਦਾ ਮੌਕਾ ਮਿਲਿਆ ਸੀ ਕਲੱਬ ਕੰਨਿਓ, ਕਲੱਬ ਦੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਤੇ ਔਰ ਉੱਥੋਂ ਦੇ ਟੀਚਰਾਂ ਦੇ ਸਹਿਯੋਗ ਨਾਲ ਅੱਜ ਕਾਫੀ ਪੌਦੇ ਲਾਏ ਆ, ਫਲਦਾਰ ਫੁੱਲਦਾਰ। ਸੋ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡਾ ਕਲੱਬ ਦਿਨ ਦੂਣੀ ਰਾਤ ਤਰੱਕੀ ਤਰੱਕੀ ਵਸੇ ਬਖਸ਼ੇ। ਇਹੀ ਅਸੀਂ ਮਤਲਬ ਸੇਵਾ ਕਰਦੇ ਰਹੀਏ ਪੌਦੇ ਪੇੜਾਂ ਦੀ ਤੇ ਜਾਂ ਕਿ ਵਾਤਾਵਰਨ ਨੂੰ ਸ਼ੁੱਧ ਰੱਖਦੇ ਰਹੀਏ।